ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਸਾਰੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਜੀ, ਗੱਭਣ ਕੋਈ ਨਹੀਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾਂ ਦੀ ਬੜੀ ਕਿਰਪਾ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਹਾਂਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ ਤੋਂ 2 ਕਿਲੋਮੀਟਰ ਪੈਂਦਾ ਜੀ, ਰਈਆ 4, ਬਿਆਸ 7 ਤੇ ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਤੋਂ ਠੇਕੇ ਲਾਗੇ 2 ਨੰਬਰ ਗਲੀ ਜੀ ਆਪਣੀ।
ਠੀਕ, ਸਾਰਾ ਇਕੱਠਾ ਹੀ ਯਾਦ ਕੀਤਾ ਜੀ।
ਹਾਂਜੀ ਭਾਜੀ, ਹਾਂਜੀ, ਫਿਰ ਵੀਰ ਭਰਾ ਨੂੰ ਦੱਸਣਾ ਪੈਂਦਾ ਭਾਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਈਏ ਇੱਕ
ਫੋਨ ਨੰਬਰ ਜੇ ਭਾਜੀ ਆਪਣਾ 8427418615, ਤੇ WhatsApp ਚੱਲਦਾ ਰਵੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਵਾਂ ਸੂਆ ਜੀ ਵੀਰ ਜੀ ਅੱਛਾ, ਪਹਿਲਾ ਹੀ ਸੂਆ ਆ।
ਇਹ ਵੀਰ ਪਹਿਲਣ ਆ ਵੱਛੀ ਹਰਪ੍ਰੀਤ ਭਾਜੀ। ਪਹਿਲਾ ਸੂਆ ਹਰਪ੍ਰੀਤ ਭਾਜੀ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ 20 ਦਿਨ ਹੋ ਗਏ, ਸਾਹਮਣੇ ਬੱਚਾ ਜੀ। ਆਹ ਵਿਖਾਲ ਦੋ ਹਰਪ੍ਰੀਤ ਭਾਜੀ, ਇਹ ਨਹੀਂ ਬੱਚਾ ਖਾਣਾ, ਇਹਨੂੰ 20 ਦਿਨ ਹੋ ਗਏ।
ਆਪਣੀ ਸਮਝ ਨਾਲ ਵੇਖ ਲੈ, ਕੋਈ ਵੱਧ ਵੀ ਹੋ ਸਕਦਾ ਵਾ।
ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ ਪੱਕਾ ਤਿਆਰ?
ਦੁੱਧ ਹਰਪ੍ਰੀਤ ਭਾਜੀ ਜਿਹੜਾ ਲੀਟਰ ਦਾ ਮਿਣ ਕੇ ਦੇਣਾ 12 ਲੀਟਰ।
ਕਿੰਨਾ?
12 ਲੀਟਰ।
12 ਲੀਟਰ ਤਿਆਰ ਜਿਹੜਾ।
ਜਿਹੜਾ ਮਿਣ ਕੇ ਦੇਣਾ, ਉਦਾਂ ਭਾਵੇਂ 14 ਕਹੀ ਜਾਈਏ।
ਠੀਕ ਹੈ ਜੀ।
ਹਾਂਜੀ।
ਲਿਆਓ ਤੋਰੋ ਹਾਂ ਫਿਰ। ਜਿਹੜਾ ਘਰੋਂ ਚਵਾ ਹੀ ਦੇਣਾ ਦੁੱਧ।
ਚਵਾ ਹੀ ਦੇਣਾ ਹਰਪ੍ਰੀਤ ਭਾਜੀ, ਜਿਹੜਾ ਚਵਾ ਹੀ ਦੇਣਾ ਆਪਾਂ ਤੇ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਕਿ ਅਗਲਾ ਵੀ ਕੋਈ ਵੀਰ ਚਵਾਈ ਕਰਕੇ ਖੜੇ।
ਹਾਂਜੀ।
ਬਾਕੀ ਥਣ ਕਾਫੀ ਪਿਆਰਾ ਵਾ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਦੁੱਧ 12 ਲੀਟਰ ਜਿਹੜਾ ਮੌਕੇ ਤੇ ਇਹਦੇ ਕੋਲ ਕਹਿੰਦੇ ਕਿ ਹੈਗਾ ਵਾ। ਆ ਜਾ, ਲੈ ਆਓ ਜੀ।
ਠੰਡੀ ਧੀਰੀ ਵੇਖੋ ਵੀਰ ਜੀ, ਬਹੁਤ ਜ਼ਿਆਦਾ ਠੰਡੀ ਧੀਰੀ, ਕੋਈ ਆਪਦੀ ਜਿੱਦਾਂ ਮਰਜ਼ੀ ਬਹਿ ਕੇ ਚੋ।
ਠੀਕ ਹੈ ਜੀ।
ਕੋਈ ਗੱਲ ਨਹੀਂ ਆਵੇ।
ਚਲੋ ਲੈ ਜਾਓ ਫਿਰ।
ਕੋਈ ਗੱਲ ਨਹੀਂ।
ਇੱਧਰ ਵੇਖੋ ਵੱਡੇ ਭਾਜੀ।
ਕੋਈ ਨਹੀਂ, ਲੈ ਜਾਓ, ਲੈ ਜਾਓ।
ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਜਾਇਜ਼ ਆ ਵੀ ਭਾਜੀ, ਤੁਸੀਂ ਦੱਸ ਦਿਓ।
ਕਿੰਨਾ ਕੁ? ਲਾ ਦਈਏ ਇੱਕ ਵਾਰੀ ਫੁਲਕਾਰੀ ਚੰਗੀ ਤਰ੍ਹਾਂ ਪਤਾ ਲੱਗ।
ਭਾਜੀ ਲਓ, ਫੁਲਕਾਰੀ ਲਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਵੀ ਜੀ 47।
47,000?
ਹਾਂਜੀ।
ਨਹੀਂ, 47 ਦੀ ਵਿਕਣੀ ਨਹੀਂ ਜੀ।
ਜਿੰਨੇ ਦੀ ਤੁਸੀਂ ਹੈਗੀ ਦੱਸ ਦਿਓ।
ਜੇ ਅੱਜ ਹੀ ਕਰੀਏ ਫਿਰ।
ਤੁਸੀਂ ਦੱਸ ਦਿਓ।
ਇੱਕੋ ਗੱਲ?
ਇੱਕੋ ਹੀ ਗੱਲ ਕਰ ਲਈਏ।
ਹੋਣੀ ਨਹੀਂ ਜੀ ਓਨੇ ਦੀ।
ਕੋਈ ਨਹੀਂ, ਜਿੱਦਾਂ ਤੁਸੀਂ ਕਹਿ ਦੋਗੇ, ਤੁਹਾਡਾ ਨਹੀਂ ਕਹਿਣਾ ਮੋੜਨਾ।
ਅੱਛਾ।
ਹਾਂਜੀ, ਜੋ ਕਹਿ ਦੋਗੇ ਵੱਡੇ ਭਾਜੀ।
40 ਦੀ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ।
ਅੱਛਾ।
ਹਾਂਜੀ।
ਦੇ ਦੋਗੇ 40 ਦੀ?
1000 ਹੋਰ ਛੱਡ ਦਿਓ।
ਅੱਛਾ, 40 ਚੋਂ 1000 ਛੱਡ ਦੋਗੇ। ਠੀਕ ਹੈ ਜੀ।
1000 ਘੱਟ 40 ਦੀ ਵੱਛੀ ਦੇ ਦਿਆਂਗੇ ਹਰਪ੍ਰੀਤ ਭਾਜੀ।
ਠੀਕ ਹੈ।
ਸਾਡੇ ਘਰ ਕੋਈ ਵੀਰ ਭਰਾ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਹਰਪ੍ਰੀਤ ਭਾਜੀ ਲੈ ਜੇ।
ਚੋ ਕੇ ਲੈ ਜੇ, ਹਨਾ?
ਚੋ ਕੇ ਖੜੇ।
ਬਾਕੀ ਇਹ ਚੋਂ ਵੀ ਮਾਣ ਤਾਣ ਕਰ ਦੋਗੇ?
ਕਰ ਦਾਂਗੇ ਵੀਰ ਜੀ, ਛੋਟ ਛੱਪਾ ਵੀਰ ਭਰਾ ਫੋਨ ਲਾਵੇ।
ਤੇ ਹੁਣ ਇੱਕ ਆਇਰ ਸ਼ਹਿਰ ਆ ਗਈ ਜੇ।
ਇਹ ਆਇਰ ਸ਼ਹਿਰ ਹਰਪ੍ਰੀਤ ਭਾਜੀ।
ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਵੈੜ ਆ ਤੇ ਚੰਗੇ ਕੱਦ ਕਾਠ ਵਾਲੀ ਆ।
ਪਹਿਲਾ ਸੂਆ ਭਾਜੀ।
ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ, ਸੂਆ ਇਹਦਾ ਵੀ ਪਹਿਲਾ, ਹਵਾਨੇ ਤੇ ਨਾੜਾਂ ਚੰਗੀਆਂ ਇਹਦੇ ਵੀ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇੱਧਰ ਵੇਖੋ ਹਰਪ੍ਰੀਤ ਭਾਜੀ, ਫਿਰ ਇਹ ਨਹੀਂ
ਕਾਫੀ ਸਾਫ ਸੁਥਰੀ ਜੀ ਵੈੜ ਆ ਜਿਹੜੀ।
ਲੱਤਾਂ ਮਾਰੂਗੀ, ਛੜੀਆਂ ਮਾਰੂਗੀ ਵੱਛੀ।
ਠੀਕ ਹੈ ਜੀ।
ਵੇਖੋ ਹਰਪ੍ਰੀਤ ਭਾਜੀ, ਐਦਾਂ ਹੀ ਵੜ ਜਾਣਾ ਥੱਲੇ।
ਠੀਕ ਹੈ ਜੀ।
ਐਦਾਂ ਹੀ ਡਰਦੀ ਆ ਭਾਜੀ ਦੂਜੀ ਗਾਂ ਤੋਂ। ਹਾਂਜੀ।
ਠੀਕ ਹੈ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਭਾਜੀ 15 ਦਿਨ ਹੋ ਗਏ। ਬੱਚਾ ਵੇਖ ਲੋ, ਮਾੜੇ ਮਾੜੇ ਸਾਹ ਲੈਂਦਾ, ਚੰਗਾ ਭਲੇ ਬੱਚੇ ਬੱਝੇ ਇੱਥੇ।
ਅੱਛਾ।
ਆ ਵੇਖ ਲੋ, ਮਾੜਾ ਮਾੜਾ ਸਾਹ ਲੈਂਦਾ ਵਾ, ਇਹ ਨਾ ਕੋਈ ਵੀਰ ਭਰਾ ਕਵੇ। ਆ ਵੇਖ ਲੋ।
ਅਜੇ ਪੂਰਾ ਖਤਮ ਨਹੀਂ ਹੋਇਆ।
ਹਾਂਜੀ, ਮਾੜੇ ਮਾੜੇ ਜਿਹੇ ਸਾਹ ਲੈਂਦਾ ਵਾ।
ਬਾਕੀ ਬਿਲਕੁਲ ਕੰਮ ਖਤਮ ਹੀ ਆ ਹੁਣ ਅੱਗੇ।
ਹਾਂਜੀ।
ਕਿਤੇ ਕਿਤੇ ਸਾਹ ਆਉਂਦਾ ਵਿੱਚੋਂ ਵਿੱਚੋਂ।
ਹਾਂਜੀ।
ਤੋਰ ਦਿਓ ਫਿਰ ਇੱਕ ਵਾਰੀ। ਬੱਚਾ ਇਹਦਾ ਜਿਹੜਾ ਮਰ ਗਿਆ ਵਾ। ਬਾਕੀ ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸ ਦਿਓ, ਤੇਰਾ ਚੰਗੇ ਕੱਦ ਕਾਠ ਵਾਲੀ ਆ, ਸੋਹਣੀ ਵੈੜ ਸਾਂਭੀ ਹੈਗੀ। ਲੈ ਜਾਓ ਵੀਰ ਜੀ।
ਠੰਡੀ ਹਰਪ੍ਰੀਤ ਭਾਜੀ, ਇੱਧਰ ਵੇਖੋ, ਆਏ ਨਾ ਕੋਈ ਵੀਰ ਭਰਾ ਕਵੇ।
ਠੀਕ ਹੈ ਜੀ।
ਜਿੰਦ ਜਾਨ ਵਾਲੀ ਇਹ ਵੱਛੀ ਹਰਪ੍ਰੀਤ ਭਾਜੀ।
ਠੀਕ ਆ।
ਬੱਚਾ ਵੇਖ ਲੋ ਮਰਨੇ ਪਿਆ, ਕਿਸੇ ਦਾ ਮਰਿਆ ਬਰਾਬਰ ਹੀ ਆਣ ਤੇ ਇੰਨੀ ਠੰਡੀ ਨਹੀਂ ਵੱਛੀ ਪਹਿਲਣ ਵੇਖੀ।
ਇਹ ਆ ਕਿ ਸਾਰਿਆਂ ਨੂੰ ਪਸੰਦ ਆਉਣ ਵਾਲੀ ਆ।
ਇੱਧਰ ਵੇਖੋ ਵੀਰ ਜੀ, ਇਹ ਤੋਹਫੇ ਬਟਾਰੀ ਮਿਲਦੇ ਆ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 11 ਕਿਲੋ, ਗਰੰਟੀ 10 ਦੀ।
ਚਲੋ ਲੈ ਜਾਓ ਫਿਰ।
ਜਿਹੜਾ ਮਿਣ ਕੇ ਦੇਣਾ।
ਠੀਕ ਹੈ ਜੀ।
ਹਾਂਜੀ।
10 ਕਿਲੋ ਦੁੱਧ ਜਿਹੜਾ ਹੈਗਾ ਇਹਦੇ ਕੋਲ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਵੇਖੋ, ਜੇ ਬੱਚਾ ਜਿੰਦਾ ਰਹਿੰਦਾ, ਤੇ 40-45 ਕਰਦੇ ਵੀ ਚੰਗੇ ਲੱਗਦੇ ਆ।
ਹਾਂਜੀ, ਠੀਕ ਹੈ।
ਠੀਕ ਹੈ ਨਾ ਗੱਲ?
ਹਾਂਜੀ।
ਹੁਣ 37 ਕਰਦੇ ਆ, ਜਿੰਨਾ ਮਾਣ ਤਾਣ ਕਹੋਗੇ ਕਰ ਦਾਂਗੇ।
35 ਦੀ ਕਰ ਦਈਏ ਫਿਰ?
33 ਦੀ ਦੇ ਦਾਂਗੇ।
ਵਿੱਚੋਂ ਹਜ਼ਾਰ ਹੋਰ ਛੱਡ ਦੋਗੇ?
32 ਦੀ ਜੱਸ ਨੂੰ।
ਠੀਕ ਹੈ ਜੀ।
ਛੋੜ ਹੋ ਜੂਗੀ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਇੱਧਰ ਵੇਖੋ ਭਾਜੀ, ਪਰ ਇੰਨੀ ਠੰਡੀ ਨਹੀਂ ਵੱਛੀ ਪਹਿਲਣ ਵੇਖੀ।
ਠੀਕ ਹੈ ਜੀ।
ਇੱਧਰ ਵੇਖ ਲਓ।
ਬਾਕੀ ਇਹ ਹੈ ਕਿ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ।
ਕਰਕੇ ਖੜੇ ਹਰਪ੍ਰੀਤ ਭਾਜੀ।
ਲਿਆਓ ਹੁਣ ਆਹ ਤੀਸਰੇ ਨੰਬਰ ਵਾਲੀ ਵੀ ਖੋਲੋ ਫਿਰ।
ਆ ਲਓ ਵੱਡੇ ਭਾਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਭਾਈ ਦੁੱਧ 10 ਕਿਲੋ।
ਹੈਗਾ ਪੱਕਾ ਦੁੱਧ?
ਪੂਰਾ ਤੇ ਗਰੰਟੀ 9 ਦੀ।
ਤੋਰੋ ਹਾਂ ਫਿਰ।
ਹਾਂਜੀ, ਇਹਦੇ ਮਗਰ ਹਰਪ੍ਰੀਤ ਭਾਜੀ ਵੱਛੀ ਆ ਵੀ ਡੇਢ ਦੀ ਵੇਖ ਲੈ, ਕੋਈ ਦੋ ਦੀ ਵੇਖ ਲੈ।
ਆ 2 ਮਹੀਨੇ ਦੇ ਲਾਗੇ ਬੰਨੇ ਵੱਛੀ ਹੈਗੀ ਆ, ਆਪਣੀ ਸਮਝ ਨਾਲ ਵੇਖ ਲੈ ਕੋਈ। 10 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਦੱਸਦੇ ਆ, 2-2.5 ਮਹੀਨਿਆਂ ਦੀ ਜਿਹੜੀ ਸੂਈ ਆ।
ਠੰਡੀ ਸੀਲ ਹਰਪ੍ਰੀਤ ਭਾਜੀ, ਐਦਾਂ ਹੀ, ਇੱਧਰ ਵੇਖੋ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਵੀਰ ਬੈਠਾ ਰਵੇ।
ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਲੈ ਜਾਓ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਜਾਇਜ਼ ਇਹਦਾ ਵੀ ਹਰਪ੍ਰੀਤ ਭਾਜੀ।
ਕਿੰਨਾ?
ਇਹਦਾ ਵੀ ਹਰਪ੍ਰੀਤ ਭਾਜੀ 35 ਕਰਦੇ ਆ।
ਅੱਛਾ।
ਤਿੰਨ ਛੱਡ ਦਾਂਗੇ।
ਦੋ ਹੋਰ ਛੱਡ ਦਈਏ।
ਹਾਂਜੀ।
ਦੋ ਹੋਰ ਛੱਡ।
ਪੂਰੇ 30,000 ਰੁਪਏ ਭਾਜੀ।
ਅੱਛਾ, ਪੂਰੇ 30 ਦੀ।
ਪੂਰੇ 30 ਦੀ ਵੱਛੀ ਦੇ ਦਾਂਗੇ।
ਬਾਕੀ ਇਹ ਹੈ ਕਿ ਮਾਣ ਤਾਨ ਅਜੇ ਵੀ ਖੁੱਲ੍ਹੇ ਹੋਣਗੇ।
ਖੁੱਲ੍ਹੇ ਕਰਨੇ ਨਹੀਂ ਭਾਜੀ, ਆਪਾਂ ਸਹੁੰ ਖਾਧੀ, ਖੁੱਲ੍ਹੇ ਮਾਣ ਤਾਨ, ਪਰ ਭਾਜੀ ਠੰਡੀਆਂ ਲੱਭਦੀਆਂ ਨਹੀਂ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਇਹ ਚੀਜ਼ਾਂ ਬਟਾਰੀ ਮਿਲਦੀਆਂ ਜੇ। ਇੱਧਰ ਵੇਖ ਲਓ।
ਠੀਕ ਹੈ ਜੀ।
ਆ ਵੇਖੋ।
ਮਾਣ ਤਾਨ ਸਾਰੀਆਂ ਚੋਂ ਹੀ ਖੁੱਲ੍ਹੇ ਹੋਣਗੇ।
ਖੁੱਲ੍ਹੇ ਹੋਣਗੇ ਹਰਪ੍ਰੀਤ ਭਾਜੀ, ਖੁੱਲ੍ਹੇ।
ਲਿਆ ਹੁਣ ਆ ਵੀ ਖੋਲ ਦਈਏ ਫਿਰ।
ਇਹ ਵੀਰ ਜੀ ਤੀਜਾ ਸੂਆ ਜੇ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਭਾਜੀ, ਮੈਂ ਦੱਸ ਕੇ ਦੇਣਾ, ਇਹਦਾ ਜਿਹੜਾ ਇੱਧਰਲਾ ਥਣ ਨਾ ਗਾੜਲਾ ਗਾਂ ਦਾ, ਅੱਧਾ ਜੇ।
ਅੱਛਾ।
ਅੱਧਾ ਥਣ ਆ, ਆਪਾਂ ਝੂਠ ਨਹੀਂ ਮਾਰਨਾ।
ਅਗਲਾ ਥਣ ਅੱਧਾ।
ਆਹ ਜਿਹੜਾ ਥਣ ਗਾਂ ਦਾ ਅੱਧਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਭਾਜੀ 13 ਲੀਟਰ ਦੁੱਧ ਹੋਊਗਾ।
ਤੋਰੋ।
ਗਰੰਟੀ 12 ਦੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ
ਇਹਨੂੰ? ਵੀਰ ਜੀ ਮਹੀਨਾ ਮਿੱਥ ਲੇ ਕੋਈ ਵੀਰ, ਡੇਢ ਦਾ, ਮੇਰੇ ਸਾਹਮਣੇ ਬੱਚਾ ਜੇ, ਬੱਚਾ ਥੱਲੇ ਨਹੀਂ ਛੱਡਦੇ।
ਠੀਕ ਹੈ ਜੀ।
ਆਹ ਜਿਹੜਾ ਜੇ ਬਾਟੇ 'ਚ ਦੁੱਧ ਪਾਉਂਦੇ, ਪਹਿਲਾਂ ਸੱਚਾਈ ਦੱਸ ਕੇ ਦੇਣੀ।
ਅੱਛਾ।
ਇਹ ਕੋਈ ਵੀਰ ਡੇਢ ਦਾ ਮਿੱਥ ਲੇ, ਦੋ ਦਾ ਮਿੱਥ ਲੇ।
ਸਾਹਮਣੇ ਹੀ ਆ ਜੋ ਵੀ।
ਸਾਹਮਣੇ ਆ ਵੀ ਭਾਜੀ।
ਠੀਕ ਹੈ ਜੀ।
ਹਾਂਜੀ।
ਇੱਕ ਥਣ ਦਾ ਅੱਧਾ ਤੇ ਦੁੱਧ 12-13 ਕਿਲੋ ਦੇ ਕਰੀਬ ਦੱਸਦੇ ਆ। ਤੇ ਕੋਈ 2 ਮਹੀਨੇ ਦੇ ਲਾਗੇ ਬੰਨੇ ਦੀ ਇਹ ਵੀ ਸੂਈ ਆ।
ਠੰਡੀ ਬਹੁਤ ਆ ਵੀ ਭਾਜੀ ਇਹ ਵੀ।
ਠੀਕ ਹੈ ਜੀ।
ਇੱਧਰ ਵੇਖੋ, ਏਦਾਂ ਬਹਿ ਜਾਈਏ ਭਾਵੇਂ ਥੱਲੇ।
ਇਹ ਵੀ ਠੰਡੀ ਧੀਰੀ ਆ।
ਠੰਡੀ ਧੀਰੀ ਬਹੁਤ ਆ।
ਚਲੋ ਲੈ ਜਾ ਫਿਰ ਇਹਨੂੰ ਵੀ।
ਹਾਂਜੀ, ਚਵਾਈ ਚੂਈ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਇਹਦਾ ਮੁੱਲ?
ਇਹਦਾ ਵੀ ਭਾਜੀ ਨਾ 35 ਨਾ 40।
ਅੱਛਾ।
30,000।
30,000।
ਜਿੰਨਾ ਮਾਣ ਕਰਾਉਣਾ ਕਰਾ ਲਓ।
2000 ਕਰ ਦਈਏ ਫਿਰ।
ਤਿੰਨ ਹੀ ਕਰ ਦਵਾਂ।
ਅੱਛਾ, 27,000।
27,000 ਤੋਂ ਛੋੜੋ।
ਤੇ ਦੁੱਧ 12 ਲੀਟਰ ਘਰੋਂ
12 ਕਿਲੋ ਭਾਜੀ ਚਵਾ ਕੇ ਦੇਣਾ, ਝੂਠ ਨੂੰ ਭਾਵੇਂ 14 ਵੀ ਕਹੀ ਜਾਈਏ ਹਰਪ੍ਰੀਤ ਭਾਜੀ।
ਅੱਛਾ।
ਪਰ ਉਹ ਗੱਲ ਨਹੀਂ ਕਹਿਣੀ, ਮਾਰਕੀਟ ਖਰਾਬ ਹੁੰਦੀ, 12 ਲੀਟਰ ਲੀਟਰ ਨਾਲ ਮਿਣ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਥਣ ਅੱਧਾ ਗਾੜਲਾ, ਸੱਚਾਈ ਦੱਸ ਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਜੇ?
ਇਹਦੇ ਘਰ ਵੀ ਭਾਜੀ 9 ਹੋਊਗਾ ਤੇ ਗਰੰਟੀ 8 ਦੀ। ਇਹਦੀ ਉਹ ਵੱਛੀ ਜੇ ਸਾਹਮਣੇ, ਕੋਈ 5 ਦਿਨਾਂ ਦੀ, ਕੋਈ ਮਹੀਨੇ ਦੀ ਵੀਰ ਵੇਖ ਲੇ। ਉਹ ਸਾਹਮਣੇ ਬੱਝੀ ਨੀਲੀ ਰੱਸੀ ਵਾਲੀ।
ਆਹ ਵੱਛੀ ਜੇ ਇਹਦੇ ਮਗਰ। ਤੋਰੋ ਹਾਂ ਫਿਰ ਇਹਨੂੰ ਵੀ।
ਇਹ ਥੋੜਾ ਜਿਹਾ ਡਰਦੀ ਆ ਭਾਜੀ, ਉਦਾਂ ਹੀ ਕਦੀ ਘਰੋਂ ਨਹੀਂ ਬੰਦਿਆਂ ਕੱਢੀ।
ਠੀਕ ਆ।
ਤੇ ਉਦਾਂ ਚੋਣ ਚੂਣ ਲੱਗਿਆ ਨਹੀਂ ਹਿਲਦੀ, ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਆ।
ਹਾਂਜੀ। ਆ ਵੇਖ ਲਓ, ਵੱਛੀ ਦਾ ਬਾਹਲਾ ਕਰਦੀ ਆ ਭਾਜੀ।
ਦੁੱਧ ਇਹਦੇ ਕੋਲ 8-9 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਹੈ। ਲੈ ਵੀਰ ਜੀ।
ਭਾਜੀ, ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਹਾਂਜੀ, ਉਹ ਡਰਦੀ, ਚੋਣ ਚਾਣ ਬੜੀ ਚੰਗੀ ਆ ਹਰਪ੍ਰੀਤ ਭਾਜੀ।
ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ, ਉਸ ਤਰ੍ਹਾਂ ਥੋੜਾ ਡਰਦੀ ਡਰਦੀ ਜਿਹੀ ਆ।
ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਹੀ ਆ। ਬਾਕੀ ਖੜਨੀ ਆ ਤੁਸੀਂ ਆਪਣੀ ਮਰਜ਼ੀ ਨਾਲ ਸਮਝਣਾ ਵੇਖ ਕੇ ਆ। ਤੇ ਇਹਦਾ ਮੁੱਲ ਵੀਰ ਜੀ?
ਮੁੱਲ ਛੋਟਾ ਜਿਹਾ ਵੀ ਭਾਜੀ।
ਕਿੰਨਾ?
27,000 ਰੁਪਈਆ।
27,000?
ਹਾਂਜੀ।
ਵਿੱਚੋਂ ਕਿੰਨਾ ਮਾਣ?
ਦੋ ਛੱਡ ਦਾਂ।
25,000 ਦੀ?
25,000 ਦੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਵੀਰ ਜੀ, ਸੂਈਆਂ ਸਵਾਈਆਂ ਕੋਈ ਵੀਰ ਭਰਾ ਆਪਣੀ ਚੋ ਕੇ ਖੜੇ, ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਕੋਈ ਗਲਤੀ ਹੋਵੇ ਤੇ ਮਾਫ ਕਰਨਾ ਵੀਰ ਭਰਾਵਾਂ ਨੇ।
ਠੀਕ ਹੈ ਜੀ।
ਹਾਂਜੀ।
ਆ ਪੰਜ ਗਾਵਾਂ ਜਿਹੜੀਆਂ ਵਿਕਾਊ ਕੀਤੀਆਂ ਵਾ, ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀਆਂ ਵੇਖ ਚਾਖ ਕੇ ਖੜੇ, ਫਿਰ ਕੱਦ ਕਾਠ ਦਾ ਪ੍ਰੋਪਰ ਪਤਾ ਲੱਗ ਜਾਂਦਾ ਹੈ। ਬਾਕੀ ਵੀਡੀਓ 'ਚ ਹੋਣ ਵਾਲਾ ਕਿਸੇ ਵੀ ਪ੍ਰਕਾਰ ਦਾ ਵਾਧਾ ਵੀ ਸਾਰਾ ਤੁਹਾਡਾ ਹੀ ਆ, ਤੇ ਜੇ ਕੋਈ ਨੁਕਸਾਨ ਹੁੰਦਾ ਤੇ ਉਹ ਵੀ ਸਾਰਾ ਤੁਹਾਡਾ ਹੀ ਆ। ਇਸੇ ਕਰਕੇ ਪਹਿਲਾਂ ਹੀ ਆਪਣੀ ਨਿਰਖ ਪਰਖ ਨਾਲ ਵੇਖ ਚਾਖ ਕੇ ਖੜਿਆ ਕਰੋ ਕਿ ਕੋਈ ਉਲਾਂਭੇ ਵਾਲੀ ਜਿਹੜੀ ਗੱਲ ਹੀ ਨਾ ਰਵੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।